ਆ ਤਸਵੀਰਾਂ ਦੁੱਧ ਅਤੇ ਜਲ ਦੀ ਸੇਵਾ, ਭੰਡਾਰੀ ਕਾਰ ਬਾਜ਼ਾਰ ਭੋਗਪੁਰ। ਭੋਗਪੁਰ ਤੋਂ ਆਏ ਹੋ ਤੁਸੀਂ ਜੀ? ਬਿਲਕੁਲ, ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਵੀਰ ਭੋਗਪੁਰ ਤੋਂ ਪਹੁੰਚੇ ਆ। ਪੂਰੀ ਟਰਾਲੀ ਜਿਹੜੀ ਹੈਗੀ ਆ ਪਾਣੀ ਨਾਲ ਭਰੀ ਹੋਈ ਆ। ਇਸ ਟਾਈਮ ਪਿੱਛੇ ਵੀ ਨੌਜਵਾਨ ਆ ਵੀਰ ਵੱਡੀਆਂ ਸੇਵਾਵਾਂ ਕਰ ਰਹੇ ਆ ਇਸ ਟਾਈਮ ਦੇ ਉੱਤੇ। ਇਹ ਪੰਜਾਬ ਆ, ਮੈਂ ਜੇ ਪਹਿਲਾਂ ਗੱਲ ਕੀ, ਪੰਜਾਬ ਨੂੰ ਹੜ੍ਹ ਨਹੀਂ ਸਕਦਾ ਪੰਜਾਬ, ਕਿਉਂਕਿ ਪੰਜਾਬ ਦੇ ਨਾਲ ਹੀ ਪੰਜਾਬ ਆਣ ਕੇ ਖਲੋ ਜਾਂਦਾ। ਇਹ ਨੌਜਵਾਨੀ ਆ ਸਾਡੇ, ਇਹ ਵੀਰ ਜਿਹੜੇ ਵੱਖ-ਵੱਖ ਥਾਵਾਂ ਤੋਂ ਪਹੁੰਚੇ ਆ, ਕੋਈ ਪਾਣੀ ਲੈ ਕੇ ਪਹੁੰਚਿਆ, ਕੁਛ ਰਾਸ਼ਨ ਲੈ ਕੇ ਪਹੁੰਚਿਆ। ਇੱਥੇ ਵੀਰ ਖਲੋਤੇ ਆ। ਇਸ ਇਲਾਕੇ ਤੋਂ ਤੁਸੀਂ ਜੀ?
ਹਾਂਜੀ ਵੀਰ ਜੀ।
ਕਿਹੜਾ ਪਿੰਡ ਤੁਹਾਡਾ?
ਆਹ ਸ਼ਿਕਾਰ ਮਾਸੀਆਂ ਜੀ।
ਕਿਵੇਂ ਦੇ ਹਾਲਾਤ ਆ ਪਿੰਡ ਦੇ?
ਪਿੰਡ ਦੇ ਹਾਲਾਤ ਤੇ ਠੀਕ ਨੇ, ਪਰ ਫਸਲ ਫਸਲ ਮਰ ਗਈ ਸਾਰੀ, ਫਸਲ ਖਰਾਬ ਹੋ ਗਈ ਸਾਰੀ।
ਪਿੰਡ ਬਚਾ, ਪਿੰਡ ਤੇ ਨਹੀਂ ਪਾਣੀ?
ਪਿੰਡ ਬਚਾਈ ਹੈ ਜੀ, ਹਾਂਜੀ।
ਜਿਹੜੇ ਢਾਣੀਆਂ ਤੇ ਲੋਕ ਸੀ, ਇਹ ਪ੍ਰਭਾਵਿਤ ਹੋਏ ਜ਼ਿਆਦਾ ਲੋਕ ਜਿਹੜੇ ਬੈਂਕਾਂ ਵਾਲੇ ਆ?
ਇਹਨਾਂ ਨੂੰ ਤਾਂ ਬਹੁਤ ਜ਼ਿਆਦਾ ਜੀ, ਇੱਕ ਤੇ ਬਹੁਤ ਜ਼ਿਆਦਾ ਫਸਲ ਨੁਕਸਾਨ ਹੀ ਕੀ ਸਾਰੀ ਇਹਨਾਂ ਦੀ, ਕੋਈ ਘਰ ਵੀ ਕੁਛ ਨਹੀਂ ਰਿਹਾ ਖਾਣ ਪੀਣ ਨੂੰ, ਨਾ ਡੰਗਰ ਵੱਛੇ ਵਾਸਤੇ ਕੁਛ ਰਿਹਾ।